ਇੱਕ ਮਨੁੱਖ ਆਪਣੇ ਪਿਛਲੇ ਜਨਮ ਦੇ ਵਿੱਚ ਜਿੱਦਾਂ ਦੇ ਕਰਮ ਕਰਦਾ ਹੈ, ਉਹਨੂੰ ਅਗਲੇ ਜਨਮ ਦੇ ਵਿੱਚ ਉੱਦਾਂ ਦਾ ਹੀ ਫਲ ਮਿਲਦਾ। ਇੱਕ ਪਿੰਡ ਦੇ ਵਿੱਚ ਦੋ ਕੁੱਤੇ ਰਹਿੰਦੇ ਸੀ। ਆਪਸ ਦੇ ਵਿੱਚ ਉਹਨਾਂ ਦਾ ਬਹੁਤ ਪਿਆਰ ਸੀ। ਉਹ ਬੈਠੇ ਬੈਠੇ ਦੋਨੇ ਇੱਕ ਦਿਨ ਗੱਲਾਂ ਕਰ ਰਹੇ ਸੀ। ਕਹਿੰਦੇ, ਆਪਣੀ ਜ਼ਿੰਦਗੀ ਕਿਹੋ ਜਿਹੀ ਆ, ਹੈ ਨਾ, ਕਿ ਆਪਾਂ ਨੇ ਪਤਾ ਨਹੀਂ ਪਿਛਲੇ ਜਨਮ 'ਚ ਕੀ ਮਾੜਾ ਕੀਤਾ ਹੁੰਦਾ ਏ ਵੀ ਆਪਾਂ ਨੂੰ ਕੁੱਤੇ ਦਾ ਜਿਹੜਾ ਜੀਵਨ ਮਿਲਦਾ। ਕਹਿੰਦਾ, ਆਪਾਂ ਕਿਸੇ ਦੇ ਘਰ ਰਾਖੀ ਕਰਦੇ ਹਾਂ, ਕਿ ਕੋਈ ਆਪਾਂ ਨੂੰ ਰੱਖਦਾ, ਪਿੰਡ 'ਚ ਫਿਰਦੇ ਹਾਂ। ਕਹਿੰਦਾ, ਅਖੀਰ ਆਪਾਂ ਨੂੰ ਵੀ ਇੱਕ ਰੋਟੀ ਦਾ ਟੁਕੜਾ ਮਿਲਦਾ, ਵੀ ਆਪਾਂ ਕਿੰਨੀ ਗਲਤ ਤੇ ਅਨਿਆਈ ਮੌਤ ਮਰਦੇ ਹਾਂ, ਵੀ ਲੋਕ ਇੱਕ ਦੂਜੇ ਨੂੰ ਐਗਜ਼ਾਮਪਲ ਵੀ ਦਿੰਦੇ ਨੇ ਵੀ ਤੂੰ ਕੁੱਤੇ ਦੀ ਮੌਤ ਮਰੇਗਾ। ਕਹਿੰਦਾ, ਜੇ ਆਪਾਂ ਇਹ ਜੀਵਨ ਤੋਂ ਮੁਕਤੀ ਪਾ ਲਈਏ। ਉਹ ਦੂਜਾ ਵੀ ਫਰੈਂਡ ਉਹਦਾ ਉਹਨੂੰ ਕਹਿੰਦਾ, ਕਹਿੰਦਾ, ਹਾਂ, ਕਹਿੰਦਾ, ਆਪਾਂ ਨਾ ਤੀਰਥ ਯਾਤਰਾ 'ਤੇ ਚੱਲਦੇ ਹਾਂ, ਉੱਥੇ ਆਪਾਂ ਨੂੰ ਮੁਕਤੀ ਮਿਲੂ। ਅਤੇ ਉਹ ਚੱਲ ਪਏ। ਰਸਤੇ ਦੇ ਵਿੱਚ ਨਾ ਕੋਈ ਬਾਗ ਆਇਆ, ਉੱਥੇ ਚੂਹੇ ਕੁੱਦਦੇ ਫਿਰ ਰਹੇ ਸੀ। ਉਹ ਦੂਜਾ ਦੋਸਤ ਕਹਿੰਦਾ, ਕਹਿੰਦਾ, ਚੂਹੇ ਖਾਈਏ ਆਪਾਂ? ਉਹ ਕਹਿੰਦਾ, ਮੇਰੀ ਗੱਲ ਸੁਣ, ਆਪਾਂ ਤੀਰਥ ਯਾਤਰਾ 'ਤੇ ਚੱਲੇ ਹਾਂ, ਚੂਹੇ ਖਾਣ ਦੀ ਦੂਰ ਦੀ ਗੱਲ, ਜੇ ਆਪਣੇ ਮਨ 'ਚ ਇਹ ਖਿਆਲਾਤ ਵੀ ਆਏ ਤਾਂ ਆਪਾਂ ਨੂੰ ਮੁਕਤੀ ਨਹੀਂ ਮਿਲਣੀ। ਕਹਿੰਦਾ, ਭੁੱਖ ਲੱਗੀ ਹੈ। ਕਹਿੰਦਾ, ਚੱਲ ਆਹ ਪਿੰਡ ਆ ਕੋਲ, ਆਪਾਂ ਇੱਥੇ ਚੱਲਦੇ ਹਾਂ। ਉਹ ਪਿੰਡ ਦੇ ਵਿੱਚ ਇੱਕ ਦੋਸਤ ਦੂਜੀ ਜਗ੍ਹਾ ਚਲਿਆ ਗਿਆ, ਇੱਕ ਦੂਜੀ ਜਗ੍ਹਾ ਚਲਿਆ ਗਿਆ। ਜਿਹੜਾ ਉਹਦਾ ਪਹਿਲਾ ਦੋਸਤ ਸੀਗਾ, ਉਹ ਨਾ ਇੱਕ ਬ੍ਰਾਹਮਣ ਦੇ ਘਰ ਚਲਿਆ ਗਿਆ। ਜਦੋਂ ਬ੍ਰਾਹਮਣ ਪ੍ਰਸ਼ਾਦਾ ਛਕਣ ਲੱਗ ਰਿਹਾ ਸੀਗਾ ਤੇ ਉਹਦੀ ਥਾਲੀ ਥੱਲੇ ਰੱਖੀ ਤੇ ਉਹਨੇ ਉਹਦੇ ਮੂੰਹ ਹੀ ਪਾਤਾ ਉਹਦੇ ਵਿੱਚ। ਬ੍ਰਾਹਮਣ ਆਪਦੀ ਘਰਵਾਲੀ ਨੂੰ ਕਹਿੰਦਾ ਕਿ ਇਹ ਸਾਰਾ ਭੋਜਨ ਕੁੱਤੇ ਨੂੰ ਦੇ ਦੇ, ਇਹਦੀ ਕਿਸਮਤ ਦਾ ਭੋਜਨ ਆ ਇਹ। ਤੇ ਦੂਜਾ ਚਲਿਆ ਗਿਆ ਸੇਠ ਦੇ ਘਰ। ਜਦੋਂ ਸੇਠ ਭੋਜਨ ਖਾਣ ਲੱਗਿਆ, ਉਹਨੇ ਵੀ ਉੱਦਾਂ ਹੀ ਵਿੱਚ ਥਾਲੀ ਦੇ ਮੂੰਹ ਪਾਇਆ। ਸੇਠ ਨੇ ਚੱਕ ਕੇ ਸੋਟੀ ਨਾ ਕੁੱਤੇ ਦੀ ਪਿੱਠ 'ਤੇ ਮਾਰੀ, ਉਹਦੀ ਪਿੱਠ ਟੁੱਟ ਗਈ। ਉਹ ਵਿਚਾਰਾ ਇੰਨਾ ਤੜਫ ਰਿਹਾ ਸੀ, ਪਿੱਠ ਟੁੱਟੀ ਜਦੋਂ ਹੌਲੀ ਹੌਲੀ ਤੁਰਦਾ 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 ਆਪਣੇ ਦੋਸਤ ਉਹਦਾ ਇੰਤਜ਼ਾਰ ਕਰ ਰਿਹਾ ਸੀ, ਜਿੱਥੇ ਉਹਨਾਂ ਨੇ ਇੱਕ ਦੂਜੇ ਨਾਲ ਵਾਅਦਾ ਕੀਤਾ ਸੀ ਆਉਣ ਦਾ, ਉੱਥੇ ਪਹੁੰਚ ਗਿਆ। ਉਹ ਉਹਨੂੰ ਕਹਿੰਦਾ ਵੀ ਮੇਰੀ ਤਾਂ ਪਿੱਠ ਟੁੱਟ ਗਈ, ਵੀ ਮੈਂ ਤਾਂ ਹੁਣ ਤਕਲੀਫ ਸਹਿ ਨਹੀਂ ਸਕਦਾ, ਵੀ ਆਪਾਂ ਦੋਨੇ ਜਾਣੇ ਹੁਣ ਅੱਗੇ ਆਪਾਂ ਇੱਕ ਦੂਜੇ ਨਾਲ ਰਹਿ ਨਹੀਂ ਸਕਦੇ, ਵੀ ਮੈਂ ਤਾਂ ਮਰਨਾ। ਉਹ ਕਹਿੰਦਾ, ਮੈਂ ਤੈਨੂੰ ਇਕੱਲੇ ਨੂੰ ਨਹੀਂ ਮਰਨ ਦੇ ਸਕਦਾ, ਵੀ ਮੈਂ ਜਿੱਥੇ ਜਾਊਂ ਤੇਰੇ ਨਾਲ ਜਾਊਂ, ਵਾਅਦਾ ਕੀਤਾ ਸੀ। ਤੇ ਉਹਨਾਂ ਨਹਿਰ 'ਚ ਕੁੱਦ ਕੇ ਆਪਣੀ ਜਾਨ ਦੇ ਦਿੱਤੀ। ਤੇ ਜਦੋਂ ਉਹਨਾਂ ਦਾ ਅਗਲਾ ਜਨਮ ਹੋਇਆ, ਇੱਕ ਨੇ ਬ੍ਰਾਹਮਣ ਦੇ ਘਰ ਜਨਮ ਲਿਆ, ਇੱਕ ਨੇ ਸੇਠ ਦੇ ਘਰ ਜਨਮ ਲਿਆ। ਜਿਹੜਾ ਪੁੱਤਰ ਸੀਗਾ ਬ੍ਰਾਹਮਣ ਦਾ, ਉਹਨਾਂ ਨੇ ਤਾਂ ਆਪਣੇ ਮਾਂ ਬਾਪ ਦੀ ਇੰਨੀ ਸੇਵਾ ਕੀਤੀ, ਬ੍ਰਾਹਮਣ ਨੂੰ ਨੌਕਰੀ ਵੀ ਮਿਲ ਗਈ ਰਾਜ ਦਰਬਾਰ 'ਚ, ਤੇ ਆਪਣੇ ਮਾਂ ਬਾਪ ਦੀ ਬਹੁਤ ਸੇਵਾ ਕੀਤੀ। ਜਿਹੜਾ ਸੇਠ ਦਾ ਪੁੱਤਰ ਸੀ, ਉਹ ਇੰਨਾ ਜੂਆ ਖੇਡਦਾ, ਸ਼ਰਾਬ ਪੀਂਦਾ, ਤੇ ਜੇ ਉਹਨੂੰ ਸੇਠ ਕੁਛ ਕਹਿੰਦਾ, ਉਹ ਉਹਨੂੰ ਕੁੱਟਦਾ ਮਾਰਦਾ। ਇੱਕ ਦਿਨ ਤਾਂ ਉਹਨੇ ਸੇਠ ਨੂੰ ਇੰਨਾ ਕੁੱਟਿਆ, ਸੇਠ ਦੀ ਪਿੱਠ ਟੁੱਟ ਗਈ। ਤੇ ਹੁਣ ਤੁਸੀਂ ਇਹ ਸਮਝ ਸਕਦੇ ਹੋ ਕਿ ਪਿਛਲੇ ਕਰਮਾਂ ਦਾ ਫਲ ਆ ਜਿਹੜਾ, ਉਹ ਸਾਨੂੰ ਅਗਲੇ ਕਰਮਾਂ ਦੇ ਵਿੱਚ ਕਿਵੇਂ ਮਿਲਦਾ। ਤੁਹਾਡਾ ਇਹ ਕਹਾਣੀ ਸੁਣਨ ਦਾ ਇਹੀ ਮਤਲਬ ਸੀਗਾ, ਮੇਰਾ ਤੁਹਾਨੂੰ ਸੁਣਾਉਣ ਦਾ ਇਹੀ ਮਤਲਬ ਸੀ ਕਿ ਪਿਛਲੇ ਕਰਮਾਂ ਦਾ ਫਲ, ਜਿਹੜੇ ਲੋਕ ਕਹਿੰਦੇ ਨੇ ਅਸੀਂ ਪਿਛਲੇ ਜਨਮ 'ਚ ਕੀ ਮਾੜਾ ਕੀਤਾ, ਉਹ ਸਾਨੂੰ ਅਗਲੇ ਜਨਮ ਦੇ ਵਿੱਚ, ਚਾਹੇ ਅਸੀਂ ਕਿਸੇ ਵੀ ਜੂਨੀ ਦੇ ਵਿੱਚ ਪੁੱਤਰ ਬਣ ਕੇ, ਧੀ ਬਣ ਕੇ, ਕੁਛ ਵੀ ਬਣ ਕੇ ਕਿਸੇ ਦੇ ਘਰੇ ਪੈਦਾ ਹੁੰਦੇ ਹਾਂ, ਆਉਂਦੇ ਹਾਂ, ਸਾਨੂੰ ਵਾਹਿਗੁਰੂ ਪਰਮਾਤਮਾ ਕਰਮਾਂ ਦਾ ਫਲ ਜ਼ਰੂਰ ਦਿੰਦਾ।